ਸ਼ਾਹੀ ਦਰਬਾਰ ਬਾਬਾ ਗੁੱਗਾ ਜਾਹਰ ਪੀਰ ਸਕੰਡੀ ਚੱਕ ਸਾਹਬੂ ਅੱਪਰਾ ਵਿਖੇ ਮੇਲਾ ਅਤੇ ਛਿੰਝ ਮੇਲਾ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਮੇਲਾ ਵੀਰੇ ਸਾਡੇ ਪਿੰਡ ਬਹੁਤ ਟਾਈਮ ਤੋਂ ਇਹ ਮੇਲਾ ਹੋ ਰਿਹਾ। ਅਸੀਂ ਛੋਟੇ ਛੋਟੇ ਹੁੰਦੇ ਸੀਗੇ ਤੇ ਗੁੱਗਾ ਜਾਹਰ ਪੀਰ ਦੀ ਬਹੁਤ ਜ਼ਿਆਦਾ ਕਿਰਪਾ ਸਾਡੇ ਪਿੰਡ ਤੇ, ਬਹੁਤ ਜ਼ਿਆਦਾ ਐਨ ਆਰ I ਵੀਰ ਸਾਥ ਦੇ ਰਹੇ ਆ ਔਰ ਪਿੰਡ ਦੇ ਪਦਵੰਤੇ ਸੱਜਣ ਬਹੁਤ ਸਾਥ ਦੇ ਰਹੇ ਆ ਮੇਲੇ ਦਾ, ਤੇ ਮੇਲਾ ਹਰ ਸਾਲ ਵੱਧਦਾ ਹੀ ਜਾ ਰਿਹਾ ਜੀ ਅੱਗੇ ਤੋਂ ਅੱਗੇ। ਜਿੱਦਾਂ ਪਹਿਲਾਂ ਇੱਕ ਦਿਨ ਦਾ ਹੁੰਦਾ ਸੀ, ਦੋ ਦਿਨ ਦਾ, ਹੁਣ ਚਾਰ ਪੰਜ ਦਿਨ ਦਾ ਮੇਲਾ ਚੱਲ ਰਿਹਾ ਜੀ ਸਾਡੇ ਪਿੰਡ ਜੀ।
ਐਨ ਆਰ I ਵੀਰਾਂ ਨੂੰ ਕਿੱਦਾਂ ਦਾ ਸਹਿਯੋਗ ਮਿਲਦਾ ਹੈ?
ਐਨ ਆਰ I ਵੀਰਾਂ ਵੱਲੋਂ ਜੀ ਜਿੱਦਾਂ ਦਾ ਸਹਿਯੋਗ ਕਮੇਟੀ ਕਵੇ ਜਾਂ ਪਿੰਡ ਵਾਲੇ ਕਹਿਣ, ਉਹ ਤਾਂ ਜੀ ਹਰ ਤਰ੍ਹਾਂ ਤਿਆਰ ਆ ਜੀ, ਬਹੁਤ ਜ਼ਿਆਦਾ ਸਹਿਯੋਗ ਦੇ ਰਹੇ ਆ।
ਪਹਿਲੇ ਦਿਨ ਤੋਂ ਖੜੇ ਨਾਲ।
ਤਕਰੀਬਨ ਕੀ ਉਹਨਾਂ ਦੀ ਹੀ ਬਦੌਲਤ ਮੇਲਾ ਹੋ ਰਿਹਾ ਇਹ। ਬਾਕੀ ਚਲੋ ਨਗਰ ਵੀ ਬਹੁਤ ਸਾਥ ਦੇ ਰਿਹਾ, ਪਰ ਉਹ ਵੀ ਨਗਰ ਵਾਸੀ ਆ, ਜਿਹੜੇ ਐਨ ਆਰ I ਵੀ ਆ ਉਹ ਵੀ ਸਾਡੇ ਪਿੰਡ ਦੇ ਹੀ ਆ ਹਨਾ, ਉਹਨਾਂ ਦੇ ਸਹਿਯੋਗ ਨਾਲ ਇਹ ਮੇਲਾ ਹੋ ਰਿਹਾ ਜੀ। ਤਕਰੀਬਨ ਮਹੀਨਾ ਡੇਢ ਮਹੀਨਾ ਪਹਿਲਾਂ ਤਿਆਰੀਆਂ ਚੱਲਦੀਆਂ ਜੀ ਇਹ।
ਠੀਕ ਹੈ ਜੀ।
ਹਾਂਜੀ, ਹਾਂਜੀ।
ਮਹੀਨਾ ਡੇਢ ਮਹੀਨਾ ਪਹਿਲਾਂ ਹੀ ਸ਼ੁਰੂ ਹੋ ਜਾਂਦੀ।
ਬਾਕੀ ਰੱਖੜੀਆਂ ਤੋਂ ਜਿੱਦਾਂ ਜਿਹੜੇ ਸਾਡੇ ਇਹ ਜਗ੍ਹਾ ਦੇ ਸੇਵਾਦਾਰ ਆ, ਯਾਨੀ ਕਿ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਫਿਰ ਉਹ ਪਿੰਡ ਦੇ ਵਿੱਚ ਜਿੱਦਾਂ ਕਾਰਾਂ ਤੇ ਚੜ੍ਹਦੇ ਆ ਹਨਾ, ਫਿਰ ਲੋਕ ਉਹਨਾਂ ਦੀ ਵੀ ਬਹੁਤ ਸੇਵਾ ਪਾਣੀ ਕਰਦੇ ਆ, ਚਾਹਾਂ ਪਿਲਾਉਂਦੇ ਆ, ਲੰਗਰ ਛਕਾਉਂਦੇ ਆ, ਸਾਰਾ ਕੁਝ ਕਰਦੇ ਆ ਜੀ
ਮੰਡਲੀ ਵਾਲੇ ਉਹ ਨੌ ਦਿਨ ਪ੍ਰਬੰਧਕ ਚੱਲਦਾ ਰਹਿੰਦਾ ਉਹਨਾਂ।
ਲਗਾਤਾਰ ਜੀ। ਹੁਣ ਤੁਹਾਨੂੰ ਕੀ ਦੱਸੀਏ, ਪੰਤਾਲੀ ਪੰਜਾਹ ਸਾਲ ਯਾਨੀ ਕਿ ਜੇ ਅਸੀਂ ਕਹੀਏ ਇਹ ਤੋਂ ਵੀ
ਇਹ ਸਾਡੇ ਪੀੜ੍ਹੀਆਂ ਤੋਂ ਚੱਲਦਾ।
ਨਹੀਂ ਨਹੀਂ ਨਹੀਂ, ਜ਼ਿਆਦਾ ਸੌ ਡੇਢ ਸੌ ਸਾਲ ਦੀ ਗੱਲ ਹੋਣੀ।
ਪਹਿਲਾਂ ਦਾ ਹੀ, ਹਾਂ, ਯਾਨੀ ਕਿ ਪਹਿਲਾਂ ਤੋਂ ਬਹੁਤ ਪਹਿਲਾਂ ਤੋਂ ਚੱਲ ਰਿਹਾ ਜੀ ਪੰਜਾਬ ਦੇ ਜੀ।
ਕੱਲ੍ਹ ਆਏ ਕਾਸ਼ੀਨਾਥ ਤੇ ਪ੍ਰਵੇਸ਼ ਆਲਮ, ਤੇ ਅੱਜ ਆਏ ਆਪਣੇ ਰਾਜਾ ਸਿੱਧੂ ਆ ਜੀ, ਤੇ ਨਾਲ ਸਾਡੇ ਪਿੰਡ ਦੇ
ਲਾ ਵੀਰਾ ਰਾਤ
ਤੇ ਲਾਭ ਹੀਰੇ ਨੇ ਛਿੰਝ ਤੋਂ ਬਾਅਦ ਲਾਭ ਹੀਰੇ ਦੀ ਸਟੇਜ ਆ।
ਅੱਜ ਲਾਵੀ ਦਾ ਲੱਗਣਾ ਰਾਤ। ਤੇ ਸਾਡੇ ਪਿੰਡ ਦੇ ਸਿੰਗਰ ਸੀਗੇ ਬਲਿਹਾਰ ਸਿੰਘ ਸੇਖੋਂ ਤੇ ਜੀਤਾ ਚੀਮਾ,
ਤੇ ਬਾਕੀ ਜਿੱਦਾਂ ਪਿਛਲੇ ਸਾਲਾਂ 'ਚ ਹਰਜੀਤ ਹਰਮਨ ਆਇਆ, ਹੋਰ ਬਹੁਤ ਕਲਾਕਾਰ ਜੀ ਸਾਡੇ ਪਿੰਡ ਆਏ।
ਟੌਪ ਟੌਪ ਦੇ ਸਿੰਗਰ ਸਾਰੇ ਆਏ ਜਿੱਦਾਂ ਪਿੰਡ ਜਿੰਨੇ
ਦੁਰਗਾ
ਰੰਮੀ
ਵੀ ਗਾਏ।
ਰਵੀਲਾ ਲਾ
ਰੰਮੀ ਬ੍ਰਦਰ, ਰੰਧਾਵਾ ਬ੍ਰਦਰ ਹੁਣੀ ਵੀ ਆ ਗਏ ਆ ਸਾਡੇ ਪਿੰਡ, ਤੁਰ ਟੌਪ ਟੌਪ ਦੇ ਕਲਾਕਾਰ, ਦੁਗਾਣਾ ਜੋੜੀਆਂ ਤਕਰੀਬਨ ਸਾਰੀਆਂ ਸਾਡੇ ਪਿੰਡ ਆ ਚੁੱਕੀਆਂ ਜੀ।
ਬਹੁਤ ਉੱਚੇ ਚੋਟੀ ਦੇ ਕਲਾਕਾਰ ਇਸ ਪਿੰਡ ਮਾ ਪਹੁੰਚਦੇ ਆ।
ਛਿੰਝ ਵਾਸਤੇ ਜੀ ਇੱਥੇ ਆਪਾਂ ਜਲ ਪਾਣੀ ਦਾ, ਠੰਡਿਆਂ ਦਾ ਸਾਰਾ ਪ੍ਰੋਗਰਾਮ ਆ, ਲੰਗਰ ਦਾ ਪ੍ਰੋਗਰਾਮ ਆ। ਬਾਕੀ ਦੋ ਤਿੰਨ ਦਿਨ ਪਹਿਲਾਂ ਮੀਂਹ ਬਹੁਤ ਜ਼ਿਆਦਾ ਪੈ ਗਿਆ ਸੀਗਾ, ਪਿੰਡ ਦੇ ਨੌਜਵਾਨਾਂ ਨੇ ਗਰਾਊਂਡ ਨੂੰ ਤਿਆਰ ਕਰਿਆ, ਰੇਤਾ ਸੈੱਟ ਬਾਹ ਸੁਹਾਗਾ ਮਾਰ, ਬਹੁਤ ਮਿਹਨਤ ਕੀਤੀ ਆ, ਯਾਨੀ ਕਿ ਬਹੁਤ ਜ਼ਿਆਦਾ ਵਧੀਆ ਪ੍ਰਬੰਧ ਆ ਜੀ। ਪੀੜ੍ਹੀ ਨੂੰ ਤਾਂ ਇਹੀ ਮੈਸੇਜ ਹੈ ਜੀ ਕਿ ਵੱਧ ਤੋਂ ਵੱਧ ਆਪਣੀਆਂ ਗੇਮਾਂ ਵੱਲ ਨੂੰ ਧਿਆਨ ਦਿਓ, ਜੋ ਵੀ ਆ ਸਪੋਰਟਸ ਵੱਲ ਨੂੰ ਹੋਵੋ ਹਨਾ। ਕਿ ਬਾਕੀ ਆਪਣੇ ਪਿੰਡ ਦਾ ਸਾਰਾ ਕੁਝ ਉਦਾਹਰਨ ਹੈਗੀ ਆ ਆਪਣੇ ਪਿੰਡ ਦਾ ਹਨਾ। ਮੇਲਾ ਚੱਲਦਾ ਹਰ ਸਾਲ, ਭਲਵਾਨ ਆਉਂਦੇ ਆ ਐਡੇ ਐਡੇ ਹਨਾ।
ਪਿੰਡ ਦੇ ਮੁੰਡੇ ਸਾਡੇ ਕਬੱਡੀ ਦੇ ਇੰਟਰਨੈਸ਼ਨਲ ਕਬੱਡੀ ਖਿਡਾਰੀ ਆ।
ਤੇ
ਸੋਹਣ ਸੋ- ਛੋਟਾ ਸੋਹਣ ਕਹਿੰਦੇ ਆ ਜਿਹਨੂੰ।
ਮੁੰਡਾ ਛੋਟਾ ਸੋਹਣ ਸਾਡੇ ਪਿੰਡ ਦਾ।
ਇੱਕ ਮੁੰਡਾ ਲਾਡੀ ਸੀਗਾ, ਉਹ ਕੈਨੇਡਾ ਰਹਿਣ ਲੱਗ ਪਿਆ ਪੱਕਾ। ਹੋਰ ਮੁੰਡੇ ਵੀ ਆ ਨਵੇਂ, ਬਹੁਤ ਖੇਡਦੇ ਆ ਕਬੱਡੀ।
ਮੁੰਡਿਆਂ ਨੂੰ ਟ੍ਰੇਨਿੰਗ ਦੇ ਰਿਹਾ ਸੋਹਣ ਸੋਤਾ ਜਿੱਦਾਂ ਛੋਟੇ ਨਿਆਣੇ ਜਿੱਦਾਂ।
ਹਾਂਜੀ,
ਹੁਣ ਅਕੈਡਮੀ ਅਕੈਡਮੀ ਖੋਲੀ ਆ ਉਹਨੇ ਛੋਟੀ, ਆਪਣੇ ਛੋਟੇ ਮੁੰਡਿਆਂ ਨੂੰ, ਖਿਡਾਰੀਆਂ ਨੂੰ ਉਤਸ਼ਾਹ ਕਰਾ ਰਿਹਾ ਆ।
ਅਸੀਂ ਅਸੀਂ ਤਾਂ ਜਵਾਕਾਂ ਨੂੰ ਇਹੀ ਵੱਧ ਤੋਂ ਵੱਧ ਸੁਝਾਅ ਦਿੰਦੇ ਆ ਕਿ ਆਪਣਾ ਪੜ੍ਹਾਈ ਤੋਂ ਬਾਅਦ, ਸਟੱਡੀ ਤੋਂ ਬਾਅਦ ਆਪਣਾ ਗਰਾਊਂਡ ਨਾਲ ਜੁੜੋ ਤੇ ਕੋਈ ਕਬੱਡੀ ਖੇਡਦਾ, ਕੋਈ ਪਹਿਲਵਾਨੀ ਕਰਦਾ, ਜਿਵੇਂ ਜਿਵੇਂ ਵੀ ਹੈਗਾ ਕਿ ਨਸ਼ਿਆਂ ਤੋਂ ਦੂਰ ਰਹੋ ਹਨਾ। ਪਹਿਲੇ ਸਮਿਆਂ ਦੇ ਵਿੱਚ ਜੀ ਛਿੰਝਾਂ ਹੁੰਦੀਆਂ ਸੀਗੀਆਂ, ਸਾਫ਼ ਜਿਹੀ ਗੱਲ ਆ, ਲੋਕਾਂ ਕੋਲ ਇੰਨੀ ਪੂੰਜੀ ਨਹੀਂ ਹੁੰਦੀ ਸੀਗੀ, ਭਲਵਾਨ ਆਉਂਦੇ ਸੀਗੇ, ਜਿੰਨਾ ਕੁ ਵੀ ਹੁੰਦਾ ਸੀਗਾ ਹੋ ਜਾਂਦਾ ਸੀਗਾ। ਹੁਣ ਅੱਜ ਕੱਲ੍ਹ ਤਾਂ ਜਾਣੀ ਕਿ ਕਬੱਡੀ ਦਾ ਜਾਂ ਆਪਾਂ ਛਿੰਝਾਂ ਦਾ ਲਾ ਲਈਏ ਕਿ ਇਹਨਾਂ ਚੀਜ਼ਾਂ ਦੀ ਬਹੁਤ ਵੈਲਿਊ ਹੋ ਗਈ ਆ ਹਨਾ।
ਗੱਡੀਆਂ, ਮੋਟਰਸਾਈਕਲ ਤਾਂ ਆਮ ਹੀ ਹੋ ਗਏ ਹੁਣ।
ਗੱਡੀਆਂ ਮੋਟਰਸਾਈਕਲ ਤੱਕ ਤਾਂ ਇਨਾਮਾਂ 'ਚ ਮਿਲਦੇ ਆ।
ਤਿੰਨ ਮੋਟਰਸਾਈਕਲ ਤਾਂ ਸਾਡੇ ਪਿੰਡ ਵੱਲ।
ਠੀਕ ਹੈ ਜੀ।
ਹਾਂਜੀ,
ਲਾਸਟ ਵਿੱਚ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ, ਨੌਜਵਾਨ ਪੀੜ੍ਹੀ ਦੇਖ ਰਹੀ ਹੈ, ਸੁਣ ਰਹੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਜੀ ਇਹੀ ਮੈਸੇਜ ਦਿੰਨੇ ਆ ਵੀ ਆਪਣਾ ਨਸ਼ਿਆਂ ਤੋਂ ਦੂਰ ਰਹੋ, ਬਾਕੀ ਆਪਣੇ ਪਿੰਡਾਂ ਨਾਲ ਜੁੜ ਕੇ ਰਹੋ, ਆਪਣੀਆਂ ਗਰਾਊਂਡਾਂ ਨਾਲ ਜੁੜ ਕੇ ਰਹੋ। ਤੁਸੀਂ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਆ, ਆਪਣੇ ਪਿੰਡਾਂ ਨੂੰ ਨਾ ਭੁੱਲੋ, ਆਪਣਾ ਵਿਰਸਾ ਨਾ ਭੁੱਲੋ, ਕਿਸਾਨੀ ਬਚਾ ਕੇ ਰੱਖੋ।
ਕਿਸਾਨੀ ਬਚਾ ਕੇ ਰੱਖੋ ਜੋ।
ਇਹੀ ਸੰਦੇਸ਼ ਆ ਜੀ ਸਾਡਾ ਤਾਂ।
ਬਾਬਾ ਗੁਰੂ ਗੋਬਿੰਦ ਸਿੰਘ ਹਾਥੀ ਗੁਰੂ ਚੇਲਾ, ਪ੍ਰਗਟੀ ਉਮਰ ਦਾ ਕੱਪੜਾ ਬੜਾ ਨਾਮ ਦਾ। ਮੇਰੀ ਦੇਗ ਦੀ ਕੋਈ ਪਿਆਸ ਬੁਝਾਏ, ਆਏ ਮੇਰੀ ਦੇਗ ਦੀ ਕੋਈ ਪਿਆਸ ਬੁਝਾਏ। ਭੇਟਾ ਲੈ ਕੇ ਸਿਰਾਂ ਦੇ ਪੰਜ ਸਦਕੇ ਆਏ, ਭੇਟਾ ਲੈ ਕੇ ਸਿਰਾਂ ਦੇ ਪੰਜ ਸਦਕੇ ਆਏ। ਮੇਰੇ ਬਾਦਸ਼ਾਹ ਦੇ ਗੁਰੂ ਗੋਬਿੰਦ ਵਰਗਾ ਹੈ, ਬਾਦਸ਼ਾਹ ਦੇ ਗੁਰੂ ਗੋਬਿੰਦ ਵਰਗਾ ਹੈ। ਬਦਲ ਚਲਾਣੀ ਮੌਤ ਨਾਲ ਹੋਵੇ।
ਜੱਪ ਦਰਵਾਜ਼ੇ ਵਿੱਚ ਤਨੇ ਚੰਦ ਚੜਿਆ, ਗੱਭਰੂ ਦਾ ਸਿਖਰ ਦੁਪਹਿਰੇ ਸੀਆਂ ਸੜਿਆ, ਗੱਭਰੂ ਦਾ ਸਿਖਰ ਦੁਪਹਿਰੇ ਸੀਆਂ ਸੜਿਆ। ਉਹ ਬੈਠੀ ਜ਼ੁਲਫਾਂ ਖਲਾਰ ਸਾਨੂੰ ਇਸ਼ਕ ਬੁਖਾਰ, ਬੈਠੀ ਜ਼ੁਲਫਾਂ ਖਲਾਰ ਸਾਨੂੰ ਇਸ਼ਕ ਬੁਖਾਰ ਦੀਆਂ ਭੈਣ ਖੱਲੀਆਂ। ਸਾਡੇ ਕੰਨਾਂ ਦੇ ਗੱਲਾਂ ਤੇ ਜਦੋਂ ਨੱਚਦੇ ਨੀ ਚਮਕਾਂ ਨਾ ਜਾਣ ਗੱਲੀਆਂ ਨੀ ਚਮਕਾਂ।
ਕਰਕੇ ਆਪੇ ਖਿੱਚ ਲਈ ਬਿਨਾਂ ਕਿਹਦੇ ਵਾਸਤੇ, ਮੈਂ ਬੈਠ ਸ਼ਿੰਗਾਰ ਕਰਕੇ, ਮੈਂ ਬੈਠ ਸ਼ਿੰਗਾਰ ਕਰਕੇ, ਮੈਂ ਬੈਠ ਸ਼ਿੰਗਾਰ ਕਰਕੇ।
ਉਹ ਮੋਟਿਆਂ ਨੈਣਾਂ ਨਾਲ ਜਦੋਂ ਟੇਢਾ ਜਿਹਾ ਤੱਕਦੀ, ਮੋਟਿਆਂ ਨੈਣਾਂ ਨਾਲ ਜਦੋਂ ਟੇਢਾ ਜਿਹਾ ਤੱਕਦੀ, ਇੰਜ ਲੱਗੇ ਮੂੰਹੋਂ ਕੁਝ ਕਹਿੰਦੀ ਕਹਿੰਦੀ ਜੱਕਦੀ, ਇੰਜ ਲੱਗੇ ਮੂੰਹੋਂ ਕੁਝ ਕਹਿੰਦੀ ਕਹਿੰਦੀ ਜੱਕਦੀ। ਉਹ ਬੜੀ ਨਖਰੋ ਰੰਗੀਲੀ ਹੱਦੋਂ ਵੱਧ ਸ਼ਰਮੀਲੀ, ਬੜੀ ਨਖਰੋ ਰੰਗੀਲੀ ਹੱਦੋਂ ਵੱਧ ਸ਼ਰਮੀਲੀ ਦੀਆਂ ਗੱਲਾਂ ਚੱਲੀਆਂ। ਕਾਂਡੇ ਕੰਨਾਂ ਕਾਂਡੇ ਕੰਨਾਂ ਦੇ ਗੱਲਾਂ ਤੇ ਜਦੋਂ ਵੱਜਦੇ ਨੇ, ਚਮਕਾ ਨਾ ਜਾਣ ਚੱਲੀਆਂ ਨੀ, ਚਮਕਾ ਨਾ ਜਾਣ ਚੱਲੀਆਂ।
ਸੁਣਦੀ ਮੇਰੀ ਤੇਰੀ ਭੈਣ ਚਾਲ ਤੇਰੇ ਕਾਲ ਚ ਬਣਾਣਾ ਮੇਰਾ ਧੜਕਦਾ ਚਿੱਤ ਵੇ। ਸੁਣਦੀ ਮੇਰੀ ਤੇਰੀ ਭੈਣ ਚਾਲ ਤੇਰੇ ਕਾਲ ਚ ਬਣਾਣਾ ਮੇਰਾ ਧੜਕਦਾ ਚਿੱਤ ਵੇ। ਇੱਕ ਖੁਸ਼ੀ ਤੇ ਹੀ ਆਵੇ ਰਾਜੇ ਕੱਲੀ ਨਾ ਵੇ ਜਾਵੇ, ਇੱਕ ਖੁਸ਼ੀ ਤੇ ਹੀ ਆਵੇ ਰਾਜੇ ਕੱਲੀ ਨਾ ਵੇ ਜਾਵੇ। ਲੈ ਮੰਮੀ ਨਾਲ ਰਿਹਾ ਤੇਰਾ ਹੀ ਖਿਆਲ, ਮੰਮੀ ਨਾਲ ਰਿਹਾ ਤੇਰਾ ਹੀ ਖਿਆਲ, ਵਿੱਚ ਪੰਜ ਸਾਲ ਮਾਰ ਮਾਰ ਮਿੱਤਰਾ ਵੇ ਤੂੰ ਦਿਨਾਂ ਵਿੱਚ ਹੋ ਗਿਆ ਜਵਾਨ ਮਿੱਤਰਾ, ਦਿਨਾਂ ਵਿੱਚ ਹੋ ਗਿਆ ਜਵਾਨ ਮਿੱਤਰਾ, ਜਵਾਨ ਮਿੱਤਰਾ, ਜਵਾਨ ਮਿੱਤਰਾ।
ਨਾਨਕਿਆਂ ਦੇ ਪਿੰਡ ਹੋ ਗਈ ਮੁਟਿਆਰ ਨੀ, ਤੂੰ ਰਹਿ ਨਾਨਕਿਆਂ ਦੇ ਪਿੰਡ ਹੋ ਗਈ ਮੁਟਿਆਰ ਨੀ, ਮੁਟਿਆਰ ਨੀ, ਮੁਟਿਆਰ ਨੀ।
ਤੇਰਾ ਗੁੱਤ ਸਰੀਰ ਮੇਰੇ ਕਿਆ ਹੈ ਕੱਚੇ, ਤੇਰਾ ਗੁੱਤ ਸਰੀਰ ਮੇਰੇ ਕਿਆ ਹੈ ਕੱਚੇ, ਹੁਣ ਤੇਰੇ ਮਿੱਤਰਾ ਵੇ ਤੂੰ ਪਾਲਾਂ ਵਿੱਚ ਹੋ ਗਿਆ ਜਵਾਨ ਮਿੱਤਰਾ, ਵਿੱਚ ਹੋ ਗਿਆ ਜਵਾਨ ਮਿੱਤਰਾ, ਜਵਾਨ ਮਿੱਤਰਾ, ਜਵਾਨ ਮਿੱਤਰਾ।
ਉਹ ਯਾਦ ਕੀਤਾ ਸੀ ਨਾ, ਯਾਦ ਕੀਤਾ ਸੀ ਨਾ ਮੇਰਾ ਛੱਡ ਕੇ ਗਿਆ, ਕੀਤਾ ਸੀ ਨਾ ਮੇਰਾ ਛੱਡ ਕੇ ਗਿਆ, ਤੂੰ ਗੱਲ ਸੱਚੀ ਦੱਸਦਾ ਲਿਆ ਨਾ ਪਿਆਰ ਨਹੀਂ ਹੋ ਗਈ ਮੁਟਿਆਰ ਨੀ, ਓਏ ਨਾਨਕਿਆਂ ਦੇ ਪਿੰਡ ਹੋ ਗਈ ਮੁਟਿਆਰ।
ਤੇਰੀ ਕੁੜੀ ਤੱਕ ਚੱਲ ਮੇਰੇ ਬਾਹਾਂ ਤੱਕ ਚੱਲ, ਤੇਰੀ ਕੁੜੀ ਤੱਕ ਚੱਲ ਮੇਰੇ ਬਾਹਾਂ ਤੱਕ ਚੱਲ, ਮੈਨੂੰ ਮਿੱਠੇ ਮਿੱਠੇ ਵਾਲੇ ਜਾਨ ਮਿੱਤਰਾ ਵੇ ਤੂੰ ਦਿਨਾਂ ਵਿੱਚ ਹੋ ਗਿਆ ਜਵਾਨ ਮਿੱਤਰਾ, ਦਿਨਾਂ ਵਿੱਚ ਹੋ ਗਿਆ ਜਵਾਨ ਮਿੱਤਰਾ।
ਨਾਨਕਿਆਂ ਦੇ ਪਿੰਡ ਹੋ ਜੀ ਕੁੱਟਿਆ।
ਮੈਂ ਕੁੜੀਆਂ ਵਿੱਚ ਗਾਉਂਦੀ ਸੀ, ਮੈਂ ਕੁੜੀਆਂ ਵਿੱਚ ਗਾਉਂਦੀ ਸੀ, ਗਾਉਂਦੀ ਸੀ। ਮੈਨੂੰ ਹੌਲੀ ਕਰ ਛੱਡਿਆ, ਹੌਲੀ ਕਰ ਛੱਡਿਆ, ਬਸ ਇੱਕੋ ਗੱਲ ਦੇ ਤਾਲੇ ਨੇ।
ਨਾਲ ਸੰਦਾਂ ਦੀ ਵਰਗਾ ਜਿਹੜੀ ਹੋ ਰਹੀ ਹੈ ਨਗਰ ਦੇ ਵਿੱਚ। ਬਾਹਾਂ ਦੋ ਦੇ ਖੜੇ ਕਿਤੇ ਰੂਹ ਪੰਜਾਬ ਦੀ ਸਿਰ ਤੇ ਚੁੰਨੀ ਪੱਗ ਜਾਨੋਂ ਵੱਧ ਪਿਆਰੇ ਹੁੰਦੇ ਨੇ। ਇੱਥੇ ਭਗਤ ਬਾਬੇ ਬਣਨਾ ਸੌਖੀ ਗੱਲ ਨਹੀਂ, ਸ਼ਰੇਆਮ ਆਜ਼ਾਦੀ ਦੇ ਲਲਕਾਰੇ ਹੁੰਦੇ ਨੇ। ਮਿਹਨਤ ਕਰਕੇ ਮੰਜ਼ਿਲ ਪਾਉਣੀ ਆਦਤ ਇਹਨਾਂ ਦੀ, ਤਾਂ ਹੀ ਉਹ ਚਮਕਦੇ ਵੀ ਅੰਬਰਾਂ ਦੇ ਤਾਰੇ ਹੁੰਦੇ ਨੇ। ਬੱਚੋਂ ਆਈਆਂ ਮਾਂ ਨੂੰ ਪੁੱਤ ਹੁੰਦੇ ਗੁੰਡੇ, ਜੋ ਖੇਡਾਂ ਖੇਡਦੇ ਹੋਏ ਜਾਨੋਂ ਵੱਧ ਪਿਆਰੇ ਹੁੰਦੇ ਨੇ। ਗੀਤਾ ਰੁੜਕਾ ਕਲਾਂ ਵਾਲਾ ਇੱਕ ਤਰੀਕ ਨੂੰ।
ਤੇ ਬਾਹਰੋਂ ਆਏ ਪਤਵੰਤੇ ਸੱਜਣ, ਜਿਨ੍ਹਾਂ ਨੇ ਆਪਣੇ ਕੀਮਤੀ ਟਾਈਮ ਵਿੱਚੋਂ ਟਾਈਮ ਕਰਕੇ ਸਾਡੇ ਪਿੰਡ ਦੇ ਮੇਲੇ ਦੀ ਰੌਣਕ ਵਧਾਈ ਆ। ਕਮੇਟੀ ਵੱਲੋਂ ਨਗਰ ਜਿਹੜੇ ਕਿ ਮੇਨ ਮੁੱਢ ਸੀਗੇ ਛਿੰਝ ਮੇਲੇ ਦੇ, ਉਹ ਵੀ ਸਾਨੂੰ ਵਿਛੋੜਾ ਦੇ ਗਏ। ਬਹੁਤ ਦੁੱਖ ਦੀ ਗੱਲ ਆ। ਉਹ ਸਾਰੇ ਨਗਰ ਨੇ, ਆਲੇ ਦੁਆਲੇ ਸਾਰੇ ਲੋਕਾਂ ਨੇ ਬਹੁਤ ਦੁੱਖ ਹੋਇਆ। ਸੋ ਮੈਂ ਬੇਨਤੀ ਕਰਦਾ ਹਾਂ, ਅਸੀਂ ਜਿਹਨਾਂ ਜਿਹਨਾਂ ਬੰਦਿਆਂ ਦੇ ਨਾਮ ਬੋਲਾਂਗੇ, ਉਹ ਆਪਣਾ ਇੱਥੋਂ ਆ ਕੇ ਸਰੋਪਾ ਲੈ ਲਓ।
ਬਹੁਤ ਬਹੁਤ ਸਤਿਕਾਰ ਸਾਡੇ ਬਲਬੀਰ ਸਿੰਘ ਜੀ ਚੀਮਾ ਸਾਹਿਬ, ਜਿਨ੍ਹਾਂ ਨੇ ਨਗਰ ਦੇ ਪਿਆਰ ਦਿੰਦੇ ਬੱਚਿਆਂ ਨੂੰ ਸਤਿਕਾਰ ਦਿੱਤਾ। ਕਾਕਾ ਵਪਾਰੀ ਸਾਹਿਬ ਆਜੋ, ਘੁੰਮ ਫਿਰ ਨਹੀਂ ਰਿਹਾ, ਕੀ ਗੱਲ? ਆਓ ਬੈਠੋ, ਤੁਹਾਡੀ ਜ਼ਿੰਮੇਵਾਰੀ। ਜੋਗਾ ਸਿੰਘ ਜੀ ਚਾਹ ਸਾਹਿਬ, ਸਰਦਾਰ ਸੋਹਣ ਸਿੰਘ ਜੀ, ਉਹਨਾਂ ਦਾ ਦਿਲੋਂ ਧੰਨਵਾਦ ਹੈ। ਨਸੀਬ ਬੰਸ, ਨਸੀਬ ਪਹਿਲਵਾਨ ਕਿੱਧਰ ਹੈ ਜੀ? ਨਸੀਬ ਪਹਿਲਵਾਨ ਜੀ ਪਾਸੇ ਹੋ ਗਿਆ, ਕੁਛ ਨਹੀਂ ਹੋਈ, ਜਿੱਤ ਗਿਆ। ਵਾਹ ਵਾਹ। ਟੋਨੀ ਪਹਿਲਵਾਨ ਜੀ ਨਕੋਦਰ, ਸੋਨੂ ਪਹਿਲਵਾਨ ਜੀ ਲੱਲੀਆਂ। ਹਲੋ, ਟੋਨੀ ਨਕੋਦਰ ਆ ਗਿਆ, ਸੋਨੂ ਪਹਿਲਵਾਨ ਜੀ ਲੱਲੀਆਂ। ਪਹਿਲਵਾਨਾਂ ਨੂੰ ਬੇਨਤੀ ਹੈ ਵੀ ਭੱਜ ਭੱਜ ਵਿੱਚ ਆਈਓ। ਗੋਪੀ ਭਰਾ ਹੈ ਕਿਤੇ? ਪਹਿਲਵਾਨ ਜੀ ਆਪਣਾ ਕਰਾਓ ਕੁਸ਼ਤੀ ਦੀ ਸ਼ੁਰੂਆਤ। ਗੋਪੀ ਪਹਿਲਵਾਨ ਜੀ ਆਪਣਾ ਕਿੰਨੀਆਂ ਕੁਸ਼ਤੀਆਂ ਹੋਣਗੀਆਂ? ਰੂਪਾ ਸੋਹਣਾ, ਚਲੋ ਬੈਠੋ ਸਿੰਘ ਸਰਦਾਰ ਗੁਰੂ।
ਲੜੀ ਮਾਨ ਸਿੰਘ ਇਕਤਾਲੀ ਸੌ ਵੀਹ ਰੁਪਏ। ਭੁਵਿੰਦਰ ਕੁਮਾਰ ਸੁਪੁੱਤਰ ਹਰਮੇਸ਼ ਲਾਲ ਬੀਟਾ ਗਿਆਰਾਂ ਸੌ ਰੁਪਇਆ।
ਮੇਰ ਪਹਿਲਵਾਨ ਜੀ ਫਿਲੌਰ ਅਤੇ ਸੋਨੂ ਪਹਿਲਵਾਨ ਜੀ ਆਪਣਾ, ਮੇਰੇ ਕੋਲ ਪਰਚੀ ਲੈ ਕੇ ਆਓ। ਮੇਰ ਹੈ ਫਿਲੌਰ ਕਿਤੇ? ਮੇਰ ਪਹਿਲਵਾਨ ਜੀ ਫਿਲੌਰ, ਮੇਰ ਪਹਿਲਵਾਨ ਪਿੱਛੇ ਹੋ ਜਾਓ, ਮੈਂ ਬੋਲਣਾ ਫਿਰ ਆਏਗਾ।
ਮੇਰ ਪਹਿਲਵਾਨ ਜੀ ਫਲਾਵਰ ਹੈ ਕਿਤੇ? ਯਾਰ ਕੁਸ਼ਤੀ ਲੜਨੀ ਕਿ ਨਹੀਂ, ਸਾਨੂੰ ਦੱਸਿਓ।
ਹਾਂਜੀ, ਢੋਲੀ ਗੱਲ ਸਾਨੂੰ ਨਵਤੇਜ ਸਿੰਘ ਅਪਰਾ।
ਹਾਂ ਜੱਟ ਸਾਹਿਬ ਆਓ ਜੀ, ਸਾਹਿਬ ਸਿੰਘ ਜੱਟ ਸਾਹਿਬ ਤੇ ਰਿਹਾਨ ਛੋਟੇ ਛੋਟੇ ਬੱਚੇ ਨਗਰ ਦੇ ਆ। ਲੜੀ ਆਪਾਂ ਕੁਸ਼ਤੀ ਵਿੱਚ ਚਲੋ। ਨਵਾਬ ਆਪਣਾ ਤੇ ਮੱਖਣ ਫਲਾਵਰ, ਨਵਾਬ ਪਹਿਲਵਾਨ ਜੀ ਆਪਣਾ ਤੇ ਮੱਖਣ ਫਲਾਵਰ, ਨਵਾਬ ਪਹਿਲਵਾਨ ਜੀ ਆਪਣਾ। ਜਿੱਦੇ ਬੈਠੋ ਫਿਰ ਮੈਂ ਤੁਹਾਡੀਆਂ ਸਲਾਮੀਆਂ ਪਾਉਣੀਆਂ।
ਜਸ਼ਨਦੀਪ ਸਾਨਾ ਤੋਂ ਕੁਲਦੀਪ ਸਿੰਘ ਗਿਆਰਾਂ ਸੌ ਰੁਪਇਆ, ਕੁਲਦੀਪ ਰਾਮ ਸਾਨਾ ਤੋਂ ਜੋਗਿੰਦਰਪਾਲ ਗਿਆਰਾਂ ਹਜ਼ਾਰ ਇੱਕ ਰੁਪਇਆ, ਮਨਕੀਤ ਸਿੰਘ ਸਾਨਾ ਸੋਹਣ ਸਿੰਘ ਢੇਸੀ ਗਿਆਰਾਂ ਸੌ ਰੁਪਇਆ, ਹੈਪੀ ਮਾਸਟਰ ਗਿਆਰਾਂ ਸੌ ਰੁਪਇਆ, ਸਿਮਰਨਜੀਤ ਕੌਰ ਸਰਪੰਚ ਸੋਲਾਂ ਸੌ ਰੁਪਇਆ, ਮਨਜੀਤ ਸਿੰਘ ਸਾਨੂੰ ਪ੍ਰਤਾਪ ਸਿੰਘ ਬਿਜਲੀ ਵਾਲੇ ਗਿਆਰਾਂ ਸੌ ਰੁਪਇਆ, ਕਾਲਾ ਕਿਲੋ ਦਾ ਇੱਕੀ ਸੌ ਰੁਪਇਆ, ਮੁਕੇਸ਼ ਕੁਮਾਰ ਬੱਬੂ ਸਾਨੂੰ ਸਾਧੂ ਰਾਮ ਇਕਵੰਜਾ ਸੌ ਰੁਪਇਆ, ਬੁੱਧ ਸਿੰਘ ਸਾਨੂੰ ਗੁਰਜੀਤ ਸਿੰਘ ਇੱਕ ਹਜ਼ਾਰ ਰੁਪਇਆ।
ਕ੍ਰਿਸ਼ਨ ਸਿੰਘ ਜੀ ਆਓ ਜ਼ੋਰਦਾਰ ਚੱਲਦੀ ਕੁਸ਼ਤੀ ਦੇ ਵਿੱਚ ਦੇਸ਼ ਪਹਿਲਵਾਨ ਜੀ ਜਿਹੜਾ ਜੇਤੂ ਰਿਹਾ। ਆਓ ਅਗਲੀ ਕੁਸ਼ਤੀ ਜਤਿੰਦਰ ਪਹਿਲਵਾਨ ਜੀ ਮਾਵਾ ਜੀ, ਬਿੱਲੂ ਪਹਿਲਵਾਨ ਜੀ ਆਲਮਗੀਰ ਮੇਰਾ ਲੰਗੋਟ ਵਿੱਚ।